ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਨਾ ਕਿਸੇ ਵੀ ਵੀਡੀਓ ਦਾ ਜਿਹੜੇ ਮਤਲਬ YouTube ਦੇ ਉੱਤੇ ਜਿੰਨੇ ਵੀ ਵੀਡੀਓ ਪਈਆਂ ਨੇ, ਉਹਦੀ ਮਤਲਬ ਵੀ ਤੁਸੀਂ ਲਿੰਕ ਆ ਜਿਹੜਾ ਉਹ ਕਿਵੇਂ ਕਾਪੀ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੇ ਮੈਨੂੰ ਨਾ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਇੰਸਟਾਗ੍ਰਾਮ ਦੇ ਉੱਤੇ, WhatsApp ਦੇ ਉੱਤੇ ਹਨਾ। ਉਹ ਕਹਿੰਦੇ ਕਿ ਵੀਰ ਜੀ, ਜਿਹੜਾ ਅਸੀਂ ਮੰਨ ਕੇ ਚੱਲੋ ਕੋਈ ਵੀਡੀਓ ਅਸੀਂ ਡਾਊਨਲੋਡ ਕਰਨਾ ਚਾਹੁੰਦੇ ਆ, ਜਿਵੇਂ ਤੁਹਾਨੂੰ ਦੱਸਿਆ ਸੀ, ਤੁਸੀਂ ਗ੍ਰੀਨ ਸਕਰੀਨ ਵਾਲੀ ਕੋਈ ਵੀ ਵੀਡੀਓ ਡਾਊਨਲੋਡ ਕਰ ਸਕਦੇ ਹੋ YouTube ਦੇ ਉੱਤੋਂ, ਤੇ ਉਹ ਸਾਰੀ ਵੀਡੀਓ ਜਿਹੜੀ ਵੀ ਤੁਸੀਂ ਡਾਊਨਲੋਡ ਕਰੋਗੇ, ਸਿੱਧੀ ਤੁਹਾਡੀ ਗੈਲਰੀ ਦੇ ਵਿੱਚ ਆਊਗੀ। ਬਟ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਜੀ, ਜਿਹੜੀ ਵੀ ਵੀਡੀਓ ਨੂੰ ਅਸੀਂ ਡਾਊਨਲੋਡ ਕਰਨਾ ਜੀ, ਸਾਨੂੰ ਨਾ ਉਹਦਾ ਲਿੰਕ ਕਾਪੀ ਕਰਨਾ ਵਾ ਅਸੀਂ, ਤਾਂ ਉਹ ਵੀਡੀਓ ਜਿਹੜੀ ਸਾਡੀ ਤਾਂ ਡਾਊਨਲੋਡ ਹੋਏਗੀ। ਸੋ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਜਿਨ੍ਹਾਂ ਨੂੰ ਉਹਨਾਂ ਦੇ ਲਿੰਕ ਮਤਲਬ ਵੀ ਕਾਪੀ ਨਹੀਂ ਕਰਨਾ ਆਉਂਦਾ ਹੈਗਾ। ਉਹ ਕੀ ਕਰਦੇ, ਜੇ ਮੰਨ ਕੇ ਚੱਲੋ ਹੁਣ ਤੁਸੀਂ ਮੇਰੀ ਵੀਡੀਓ ਡਾਊਨਲੋਡ ਕਰਨਾ ਚਾਹੁੰਦੇ ਹੋ, ਤੁਸੀਂ ਮੇਰੀ ਵੀਡੀਓ ਤੇ ਜੋ ਵੀ ਟਾਈਟਲ ਲਿਖਿਆ ਹੁੰਦਾ ਨਾ, ਤੁਸੀਂ ਉਹਨੂੰ ਕਾਪੀ ਕਰ ਲੈਂਦੇ ਹੋ, ਤੁਹਾਨੂੰ ਲਿੰਕ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਲਿੰਕ ਕਿੱਥੋਂ ਕਾਪੀ ਕਰਨਾ ਤੇ ਉਹਨੂੰ ਕਿਵੇਂ ਡਾਊਨਲੋਡ ਕਰਨਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਕਿਸੇ ਵੀ ਵੀਡੀਓ ਦਾ ਕੋਈ ਵੀ ਲਿੰਕ ਹੈ ਤੁਸੀਂ ਕਿਵੇਂ ਕਾਪੀ ਕਰਨਾ ਤੇ ਕਿਵੇਂ ਤੁਸੀਂ ਕਿਸੇ ਵੀ ਵੀਡੀਓ ਨੂੰ ਡਾਊਨਲੋਡ ਕਿਵੇਂ ਕਰਨਾ ਵਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਤੁਸੀਂ ਆਹ ਸਾਈਡ ਦੇ ਉੱਤੇ ਦੇਖੋ ਜੀ, ਮੇਰੇ ਨਾ ਮੋਬਾਈਲ ਫੋਨ ਦੀ ਸਕਰੀਨ ਚੱਲਦੀ ਪਈ ਆ, ਮੈਂ ਤੁਹਾਨੂੰ ਦਿਖਾਉਣਾ ਵਾ। ਤੁਸੀਂ ਨਾ ਸਭ ਤੋਂ ਪਹਿਲਾਂ YouTube ਖੋਲ ਲੈਣਾ। YouTube ਤੇ ਮੰਨ ਕੇ ਚੱਲੋ ਤੁਸੀਂ ਕੋਈ ਵੀ ਵੀਡੀਓ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ ਨਾ, ਤੁਸੀਂ ਦੇਖਦੇ ਹੋ ਮੈਂ ਕੋਈ ਇੱਕ ਵੀਡੀਓ ਦੇਖ ਲੈਣਾ, ਮੰਨ ਕੇ ਚੱਲੋ ਆਹ ਫਿਲਮ ਵਾਲੀ ਹੈ ਕਰਮਜੀਤ ਅਨਮੋਲ ਵਾਲੀ, ਮੈਂ ਇਹ ਵੀਡੀਓ ਨੂੰ ਡਾਊਨਲੋਡ ਕਰਨਾ ਚਾਹੁੰਦਾ ਵਾਂ। ਮੈਨੂੰ ਉਹ ਕਲਿੱਕ ਕਰਦਾ, ਇਹ ਪਲੇ ਹੋ ਗਈ ਆ। ਹੁਣ ਤੁਸੀਂ ਕੀ ਕਰਨਾ ਵਾ, ਆਹ ਦੇਖੋ ਥੱਲੇ ਜਿੱਥੇ ਲਿਖਿਆ ਹੋਇਆ ਨਾ, ਤੁਸੀਂ ਇਹ ਦੇਖੋ like, dislike, share, remix, stop ad, clip, save, report. ਤੁਸੀਂ ਕੀ ਕਰਨਾ, ਸ਼ੇਅਰ ਦੇ ਲਿੰਕ ਤੇ ਤੁਸੀਂ ਕਲਿੱਕ ਕਰ ਦੇਣਾ ਜਿੱਥੇ ਸ਼ੇਅਰ ਲਿਖਿਆ ਜੀ, ਤੁਸੀਂ ਇੱਥੇ ਕਲਿੱਕ ਕਰੋਗੇ, ਦੇਖੋ ਥੱਲੇ ਆ ਗਏ ਤਿੰਨ ਚਾਰ ਆਪਸ਼ਨਾਂ। ਜੇ ਤੁਸੀਂ ਕਿਸੇ ਨੂੰ ਇਹ ਵੀਡੀਓ ਸ਼ੇਅਰ ਕਰਨਾ ਚਾਹੁੰਦੇ ਹੋ Facebook Messenger, WhatsApp, email, message, Telegram, Snapchat ਤੇ ਕਿਤੇ ਵੀ ਤੁਸੀਂ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਸ਼ੇਅਰ ਕਰ ਸਕਦੇ ਹੋ। ਬਟ ਆਪਾਂ ਕੀ ਕਰਨਾ, ਆਪਾਂ ਬਟ ਆਪਾਂ ਕੀ ਕਰਨਾ, ਆਪਾਂ ਜਿਹੜਾ ਲਿੰਕ ਹੈ ਜੀ ਆਪਾਂ ਉਹਨੂੰ ਕਾਪੀ ਕਰਨਾ। ਤੁਸੀਂ ਇਹ ਦੇਖਿਆ ਨਾ ਜਿੱਥੇ ਲਿਖਿਆ ਵਾ ਕਿ ਕਾਪੀ ਲਿੰਕ, ਤੁਸੀਂ ਇੱਥੇ ਕਾਪੀ ਲਿੰਕ ਤੇ ਕਲਿੱਕ ਕਰ ਲੈਣਾ। ਆ ਦੇਖੋ ਆ ਗਿਆ ਕਾਪੀ। ਇਹ ਲਿੰਕ ਸੀ ਜਿਹੜਾ, ਜਿਹੜੀ ਵੀ ਵੀਡੀਓ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ ਉਹਦਾ ਲਿੰਕ ਹੈ ਜੀ ਜਿਹੜਾ, ਇਹ ਹੁਣ ਕਾਪੀ ਹੋ ਗਿਆ। ਹੁਣ ਤੁਸੀਂ ਕੀ ਕਰਨਾ, ਇਹ ਵੀਡੀਓ ਨੂੰ ਡਾਊਨਲੋਡ ਕਿਵੇਂ ਕਰਨਾ ਵਾ, ਥੋੜਾ ਜਿਹਾ ਪ੍ਰੋਸੈਸ ਦੱਸਾਂਗਾ ਬਸ। ਤੁਸੀਂ ਕੀ ਕਰਨਾ, Google ਦੇ ਵਿੱਚ ਜਾਣਾ। Google ਦੇ ਵਿੱਚ ਜਾ ਕੇ ਤੁਸੀਂ ਪਤਾ ਕੀ ਕਰਦੇ ਹੋ, ਇੱਥੇ ਜਿੱਥੇ ਲਿਖਿਆ ਵਾ ਇਹ ਜਿਹੜਾ, ਤੁਸੀਂ ਇੱਥੇ ਜਾ ਕੇ ਉਹ ਲਿੰਕ ਪੇਸਟ ਕਰ ਦਿੰਦੇ ਹੋ, ਉਹ ਡਾਊਨਲੋਡ ਨਹੀਂ ਹੁੰਦੀ ਹੈਗੀ ਇੱਦਾਂ। ਹੁਣ ਡਾਊਨਲੋਡ ਕਿਵੇਂ ਕਰਨਾ, ਤੁਸੀਂ ਇੱਥੇ ਜਾ ਕੇ ਲਿਖਣਾ ਵਾ ਆਨਲਾਈਨ ਵੀਡੀਓ ਡਾਊਨਲੋਡਰ। ਜਦੋਂ ਆਨਲਾਈਨ ਵੀਡੀਓ ਡਾਊਨਲੋਡਰ ਆ ਜਾਏਗਾ, ਇੱਥੇ ਇਦਾਂ ਦਾ ਸਰਚ ਬਾਰ ਆ ਜਾਣਾ, ਇਦਾਂ ਦਾ ਸਰਚ ਬਾਰ ਆ ਜਾਏਗਾ। ਤੁਸੀਂ ਕੀ ਕਰਨਾ ਵਾ, ਉਹਦੇ ਤੇ ਜਾ ਕੇ ਜਿਹੜਾ ਵੀ ਲਿੰਕ ਤੁਸੀਂ ਕਾਪੀ ਕੀਤਾ ਜੀ, ਉੱਥੇ ਜਾ ਕੇ ਤੁਸੀਂ ਪੇਸਟ ਕਰ ਦੇਣਾ ਬਸ। ਕਾਪੀ ਪੇਸਟ ਵਾਲਾ ਕੰਮ ਆ, ਹੋਰ ਕੋਈ ਔਖਾ ਕੰਮ ਨਹੀਂ, ਬਹੁਤ ਸੌਖਾ ਕੰਮ ਆ। ਜਦੋਂ ਤੁਸੀਂ ਉਹ ਲਿੰਕ ਉੱਤੇ ਕਾਪੀ ਪੇਸਟ ਕਰ ਦੋਗੇ ਤਾਂ ਉੱਤੇ ਡਾਊਨਲੋਡ ਦੀ ਆਪਸ਼ਨ ਆ ਜਾਏਗੀ, ਤੁਸੀਂ ਡਾਊਨਲੋਡ ਤੇ ਕਲਿੱਕ ਕਰਕੇ ਉਹਨੂੰ ਤੁਸੀਂ ਸੇਵ ਕਰ ਲੈਣਾ, ਉਹ ਸਿੱਧੀ ਤੁਹਾਡੀ ਗੈਲਰੀ ਦੇ ਵਿੱਚ ਵੀਡੀਓ ਜਾਏਗੀ। ਇਹ ਬਹੁਤ ਸੌਖਾ ਕੰਮ ਆ, ਇਹ ਕੋਈ ਔਖਾ ਕੰਮ ਨਹੀਂ ਹੈਗਾ ਜੀ। ਸੋ ਇਸ ਤਰ੍ਹਾਂ ਤੁਸੀਂ ਕਿਸੇ ਵੀ ਵੀਡੀਓ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ। YouTube ਦੇ ਉੱਤੇ ਜਿੰਨੀਆਂ ਵੀ ਵੀਡੀਓ ਪਈਆਂ ਨੇ, ਤੁਸੀਂ ਸਾਰਿਆਂ ਨੂੰ ਡਾਊਨਲੋਡ ਕਰ ਸਕਦੇ ਹੋ। ਜੇ ਤੁਹਾਨੂੰ ਹਜੇ ਵੀ ਸਮਝ ਨਹੀਂ ਆਈ ਹੈਗੀ, ਤੁਹਾਨੂੰ ਲਿੰਕ ਦਾ ਕਿਵੇਂ ਕਾਪੀ ਕਰਨਾ ਉਹਦਾ ਪਤਾ ਲੱਗ ਗਿਆ ਹੋਣਾ, ਪਰ ਡਾਊਨਲੋਡ ਕਿਵੇਂ ਕਰਨਾ ਨਹੀਂ ਪਤਾ ਲੱਗਿਆ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਦਿਓ। ਮੈਂ ਤੁਹਾਨੂੰ ਨਾ ਪਰਸਨਲੀ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਵਾਸਤੇ, ਉਹ ਜਿਹੜਾ ਮੈਨੂੰ ਮੈਸੇਜ ਕਰੇਗਾ ਹਨਾ, ਮੈਂ ਉਹਨੂੰ ਉਹਦੇ WhatsApp ਤੇ ਭੇਜ ਦਾਂਗਾ। ਤੁਸੀਂ ਉਹ ਮੇਰੀ ਵੀਡੀਓ ਦੇਖ ਲਿਓ ਤੇ ਉਸੇ ਤਰ੍ਹਾਂ ਤੁਸੀਂ ਕਿਸੇ ਵੀ ਵੀਡੀਓ ਨੂੰ ਡਾਊਨਲੋਡ ਤੁਸੀਂ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।